ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਤੋਂ ਲੁਧਿਆਣਾ ਲੋਕ ਸਭਾ ਦੇ ਉਮੀਦਵਾਰ Ashok Prashar-Pappi ਦੇ ਵੱਲੋਂ ਹਲਕਾ ਗਿੱਲ ਦੇ ਅਧੀਨ ਪੈਂਦੇ ਪਿੰਡ ਖੇੜੀ ਵਿਖੇ ਆਪ ਵਰਕਰਾਂ ਦੇ ਨਾਲ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪ ਉਮੀਦਵਾਰ Ashok Prashar-Pappi ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕੀਤਾ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਗਿੱਲ ਹਲਕੇ 'ਚ ਸੰਗੋਵਾਲ MLA ਸਾਡੇ ਨੇ ਬਹੁਤ ਮਿਹਨਤ ਕੀਤੀ ਹੈ। ਸਾਰੇ ਲੋਕਾਂ ਨਾਲ ਪਿੰਡਾਂ 'ਚ ਪਿਆਰ ਆ, ਜਿੱਥੇ ਜਾਂਦੇ ਆ ਹਰ ਬੰਦਾ ਉੱਠ ਕੇ ਮਿਲਦਾ ਔਰ ਪਿਆਰ ਦਿੰਦਾ, ਆਪਣਾ ਆਸ਼ੀਰਵਾਦ। ਮਾਵਾਂ, ਭੈਣਾਂ, ਬਜ਼ੁਰਗ ਵੱਡੀ ਗਿਣਤੀ 'ਚ, ਕਿਉਂਕਿ ਉੱਤੋਂ ਵਢਾਈ ਦਾ ਵੀ ਮੌਸਮ ਆ, ਕਣਕ ਵੀ ਵੱਢੀ ਜਾ ਰਹੀ ਆ, ਤੇ ਉਹਨੂੰ ਵੀ ਕੰਮਾਂ ਨੂੰ ਛੱਡਦੇ ਹੋਏ ਸਾਰੇ ਲੋਕ ਪਿੰਡਾਂ ਦੇ ਇਕੱਠੇ ਹੋ ਕੇ ਆਸ਼ੀਰਵਾਦ ਦੇ ਰਹੇ ਆ। ਇੱਥੋਂ ਪਤਾ ਲੱਗਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ 2-2.5 ਸਾਲ ਦਾ ਕੰਮ ਕੀਤਾ ਹੋਇਆ, ਉਹ ਲੋਕਾਂ ਦੇ ਘਰਾਂ 'ਚ, ਦਿਲਾਂ 'ਚ ਰਾਜ ਕਰ ਰਿਹਾ। ਇਸੇ ਤਰ੍ਹਾਂ ਹੀ ਸੰਗੋਵਾਲ ਕੰਮ ਕਰ ਰਿਹਾ।
9 ਹਲਕਿਆਂ ਦੇ ਵਿੱਚੋਂ ਗਿੱਲ ਹਲਕੇ ਦਾ ਹੀ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਨੂੰ।
ਦੇਖੋ, ਇਹ ਹਲਕਾ ਬਹੁਤ ਵੱਡਾ, ਇਹ ਪੰਜਾਬ ਦਾ ਵਿਧਾਨ ਸਭਾ 'ਚ ਸਭ ਨਾਲੋਂ ਵੱਡਾ ਹਲਕਾ ਗਿੱਲ ਆ। ਇੱਥੇ ਬਹੁਤ ਜ਼ਿਆਦਾ 3.25 ਲੱਖ ਵੋਟ ਆ। ਇਹ MLA ਆ ਹਿੰਮਤੀ, ਇਹਦੇ ਮੂੰਹ ਤੇ ਕਹਿਣਾ ਐਡਾ ਵੱਡਾ ਹਲਕਾ ਹੋਣਾ। ਸਤਲੁਜ ਦਰਿਆ ਟੱਪ ਕੇ ਵੀ 3 ਪਿੰਡ ਨੇ ਇਸ ਹਲਕੇ ਦੇ, ਇਸ ਕਰਕੇ ਵੱਡੇ ਹਲਕਾ ਹੋਣ ਦੇ ਨਾਤੇ
ਜਲੰਧਰ ਜ਼ਿਲ੍ਹੇ 'ਚ ਵੀ ਪੈ ਜਾਂਦੇ ਆ।
ਇਹ ਕੰਮ ਕਰਦਾ ਵਾ, ਕੰਮ ਹੀ ਜਿਹੜਾ ਬੰਦੇ ਦਾ ਉਹ ਬੋਲਦਾ ਹੁੰਦਾ। ਇਹ ਕੰਮ ਕਰ ਰਿਹਾ ਜਿੰਨਾ ਇਹ ਹਲਕੇ ਦਾ।
ਰਾਜਾ ਵੜਿੰਗ ਜੀ ਆਏ, ਉਹਨਾਂ ਦੀ ਰੈਲੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਰਾਜਾ ਵੜਿੰਗ ਕੋਈ ਕੋਟਕਪੂਰੇ ਦੀ ਗੱਡੀ, ਕੋਈ ਫਿਰੋਜ਼ਪੁਰ ਦੀ ਗੱਡੀ ਹੈ, ਅਲੱਗ-ਅਲੱਗ ਸ਼ਹਿਰ ਦੇ, ਕਿਸੇ ਦਾ ਟਾਇਰ, ਕਿਸੇ ਦਾ ਹੈਂਡਲ, ਕਿਸੇ ਦਾ ਕੁਛ। ਲੁਧਿਆਣੇ ਦਾ ਕੀ ਸੀ ਉਹਦੇ 'ਚ? ਨਾ ਰਾਜਾ ਵੜਿੰਗ ਆਪ ਲੁਧਿਆਣੇ ਦਾ, ਗੱਡੀਆਂ ਵੀ ਬਾਹਰਲੀਆਂ ਤੇ ਰਾਜਾ ਵੜਿੰਗ ਵੀ ਬਾਹਰਲਾ।
ਅੱਛਾ ਸਰ,
ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਵੀ ਉਹਨਾਂ ਦਾ ਕੀਤਾ ਗਿਆ ਜੀ, ਤੁਸੀਂ ਇਸ
ਦੇਖੋ, ਕਾਂਗਰਸ ਦਾ ਜਿਹੜਾ ਕਲਚਰ ਆ, ਉਹ ਕਲਚਰ ਇਹੀ ਆ ਵੀ ਜਿਹੜਾ ਬੰਦਿਆਂ ਦੇ ਉੱਤੇ, ਇਹ ਪੰਜਾਬ ਦੇ 3.5 ਕਰੋੜ ਲੋਕ ਬੜੇ ਸੂਝਵਾਨ ਹੋ ਚੁੱਕੇ, ਇਹ ਸਭ ਜਾਣਦੇ ਆ ਹੁਣ ਵੀ ਕਿਹੜਾ ਬੰਦਾ ਰਾਜਨੀਤੀ ਦਾ ਨਜਾਇਜ਼ ਫਾਇਦਾ ਉਠਾਉਂਦਾ। ਕਾਂਗਰਸ ਹਮੇਸ਼ਾ ਆਪਣੇ ਆਪ ਨੂੰ ਇਹਨੂੰ ਧੰਦਾ ਬਣਾ ਕੇ ਕਰਦੀ।
ਰਾਜਾ ਵੜਿੰਗ ਵੱਲੋਂ ਕਿਹਾ ਗਿਆ ਕਿ ਮੈਂ ਲੁਧਿਆਣੇ ਆ ਗਿਆ, ਹੁਣ IPL match ਖੇਡਿਆ ਜਾਊਗਾ।
ਬਸ ਕਰ, ਉਹਨੂੰ ਕਹ ਪਹਿਲਾਂ ਗੇਂਦ ਤਾਂ ਲੈ ਆ, ਬਿਨਾਂ ਗੇਂਦ ਤੋਂ ਮੈਚ ਨਹੀਂ ਹੁੰਦੇ।
ਅੱਛਾ ਸਰ, ਇੱਕ ਦੇਖਿਆ ਜਾਵੇ ਲੋਕ ਸਭਾ ਲੁਧਿਆਣੇ ਦੀ ਹੈ, ਜਿੱਥੇ ਰਾਜਾ ਵੜਿੰਗ ਦੀ ਫੋਟੋਆਂ ਲੱਗਣੀਆਂ ਚਾਹੀਦੀਆਂ ਸੀ, ਪੋਸਟਰ ਲੱਗਣੇ, ਉੱਥੇ ਸੰਗਰੂਰ ਦੇ ਸਤਪਾਲ ਖਹਿਰੇ ਦੇ ਪੋਸਟਰ ਲੱਗੇ ਹੋਏ ਸੀ ਗੱਡੀਆਂ ਦੇ।
ਮੈਂ ਤਾਂ ਤੁਹਾਡੇ ਰਾਹੀਂ ਕਿਹਾ ਸੀ ਵੀ ਖਹਿਰੇ ਨੂੰ ਇਹ ਲੈ ਆਓ ਇੱਥੇ, ਪਰ ਉਹਨਾਂ ਨੂੰ ਐ ਹੋਇਆ ਵੀ ਖਹਿਰਾ ਵੀ ਕਮਜ਼ੋਰ ਰਹਿ ਜਾਣਾ ਆਮ ਆਦਮੀ ਪਾਰਟੀ ਦੇ ਅੱਗੇ। ਅੱਜ ਪੰਜਾਬ ਦਾ ਪ੍ਰਧਾਨ ਲਿਆਇਆ, ਮੈਂ ਉਹਨਾਂ ਨੂੰ ਜੀ ਆਇਆਂ ਵੀ ਇਹ ਕਹਿਣਾ ਵਾ ਇੱਥੇ ਸਾਡੇ ਹਲਕੇ 'ਚ ਆਏ ਆ ਉਹ, ਪਰ ਲੋਕਾਂ ਨੇ ਨਹੀਂ ਉਹਨੂੰ ਮੰਨਣਾ ਵੀ ਇਹ ਸਾਡੇ ਕੈਂਡੀਡੇਟ ਆ।
ਸਰ, ਕਾਂਗਰਸ ਦੀਆਂ ਤਿੰਨ ਵਿਕਟਾਂ ਦੇ ਵਿੱਚੋਂ ਦੋ ਵਿਕਟਾਂ ਦੇ ਚੋਣ ਦੇ ਵਿੱਚ ਹੈਗੇ ਨੇ, ਪਰ ਤੀਜੀ ਵਿਕਟ ਵੀ ਆ ਰਹੀ ਹੈ। ਬਰਾੜ ਸਾਹਿਬ ਆ ਰਹੇ ਨੇ ਲੁਧਿਆਣੇ ਤੋਂ, ਕਮਲਜੀਤ ਬਰਾੜ, ਆਜ਼ਾਦ ਉਮੀਦਵਾਰ।
ਕਮਲਜੀਤ ਬਰਾੜ, ਆਜ਼ਾਦ ਉਮੀਦਵਾਰ।
ਦੇਖੋ, ਉਹ ਜਦੋਂ ਕਿਸੇ ਬੰਦੇ ਦੀ ਪੁੱਛ ਨਹੀਂ ਹੁੰਦੀ, ਜਿਹੜਾ ਬੰਦਾ ਕੰਮ ਕਰਦਾ ਹੁੰਦਾ, ਮਿਹਨਤ ਕਰਦਾ ਹੁੰਦਾ, ਉਹਦੀ ਪੁੱਛ ਨਾ ਹੋਵੇ ਤਾਂ ਫਿਰ ਅਗਲੇ ਨੂੰ ਰੋਸ ਤਾਂ ਹੁੰਦਾ। ਹੁਣ ਉਹ ਵੀ ਪੁਰਾਣਾ ਪਰਿਵਾਰ ਹੈ, ਇੰਨੀ ਦੇਰ ਦਾ ਕਾਂਗਰਸ ਦਾ ਝੰਡਾ ਡੰਡਾ ਚੱਕੀ ਫਿਰਦਾ। ਇਹ ਕਾਂਗਰਸ ਵਾਲਿਆਂ ਦਾ ਕਲਚਰ ਬਣ ਚੁੱਕਿਆ, ਜਿਹੜਾ 10 ਜਨਪਦ ਦੇ ਜ਼ਿਆਦਾ ਨੇੜੇ ਜਾਂ ਜਿਹਦੇ ਮੂੰਹ 'ਚ ਸੋਨੇ ਦਾ ਚਮਚ ਆ, ਉਹੀ ਕਾਂਗਰਸੀ ਆ, ਬਾਕੀ ਵਰਕਰ ਤਾਂ ਕੋਈ
ਲੱਗਦਾ ਵੀ ਕਾਂਗਰਸ ਕੋਲ ਟੋਫੀਆਂ ਜ਼ਿਆਦਾ ਹੈ, ਉਮੀਦਵਾਰ ਘੱਟ ਹੈ।
ਦੇਖੋ, ਗੱਲ ਸੁਣ ਲਓ, ਕਾਂਗਰਸ ਦੀਆਂ ਹੁਣ ਟੌਫੀਆਂ ਵੀ ਖਤਮ ਹੋ ਗਈਆਂ, ਉਮੀਦਵਾਰ ਵੀ ਖਤਮ ਹੋਈ ਜਾ ਰਹੇ ਆ। ਇਹ ਆਮ ਆਦਮੀ ਪਾਰਟੀ ਨੂੰ 3.5 ਕਰੋੜ ਲੋਕ, ਪੰਜਾਬ ਦੇ ਪੰਜਾਬੀ ਹਰ ਗੱਲ ਲਈ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਇਹਨਾਂ ਕਾਂਗਰਸੀਆਂ ਦਾ ਤੁਸੀਂ ਸਿਸਟਮ ਦੇਖਿਓ, ਪ੍ਰਤਾਪ ਬਾਜਵੇ ਨੇ ਵੀ ਅਜੇ ਆ ਕੇ ਬਹਿਣਾ, ਉਹਨੇ ਰਾਜੇ ਵੜਿੰਗ ਦਾ ਬਿਸਤਰਾ ਗੋਲ ਕਰਕੇ ਨਾਲ ਲੈ ਕੇ ਜਾਣਾ।
ਇੱਕ
ਮੀਟਿੰਗ ਕੀਤੀ ਗਈ ਹੈ ਤੇ
ਕਿਹੜਾ ਪਿੰਡ ਹੈ?
ਗੁਰਪਾਲ ਸਿੰਘ, ਸਾਬਕਾ ਸਰਪੰਚ, ਖੇੜੀ। ਖੇੜੀ ਪਿੰਡ ਹੈ।
ਅੱਛਾ, ਕੀ ਕਹਿਣਾ ਚਾਹੋਗੇ, ਅੱਜ ਪੱਪੀ ਜੀ ਆਏ ਸੀਗੇ ਤੇ?
ਉਹ ਇਲੈਕਸ਼ਨ ਹੈ ਐਮਪੀ ਦੀ ਤੇ ਉਹਦੇ ਸੰਬੰਧ ਚ ਆਏ ਸੀ, ਸੰਗੋਵਾਲ ਸਾਹਿਬ ਆਏ ਸੀ। ਉਹਦੇ ਸੰਬੰਧ ਚ ਸਾਰੇ ਪਿੰਡ ਨੇ ਇਕੱਠ ਕੀਤਾ, ਸਾਥ ਦਿੱਤਾ। ਵਧੀਆ ਬਹੁਤ ਪਹਿਲਾਂ ਵੀ ਵਧੀਆ ਕੰਮ ਹੋ ਰਿਹਾ ਜਦੋਂ ਦੀ ਸਰਕਾਰ ਬਣੀ 2 ਸਾਲ ਹੋ ਗਏ, ਤੇ ਹੁਣ ਐਮਪੀ ਦੀ ਇਲੈਕਸ਼ਨ ਆਈ ਹੈ ਅਗਲੀ, ਉਹਦੇ ਬੇਸ ਤੇ ਜਿਵੇਂ ਕੰਮ ਕਰੇ ਨੇ ਐਮਐਲਏ ਸਾਹਿਬ ਨੇ, ਉਵੇਂ ਲੋਕ ਇਹਨਾਂ ਨੂੰ ਚਾਹੁੰਦੇ ਨੇ, ਅਗਲੀ ਵਾਰੀ ਵੋਟਾਂ ਵੀ ਪਾਉਣ।
ਪਿੰਡ ਦੇ ਵੋਟਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜਿਹੜੀਆਂ ਪਿੰਡ ਦੀਆਂ ਵੋਟਾਂ ਨੇ ਆਮ ਆਦਮੀ ਪਾਰਟੀ ਨੂੰ ਪਹਿਲਾਂ ਵੀ ਜ਼ਿਆਦਾ ਪਈਆਂ ਸੀਗੀਆਂ, ਇਸ ਵਾਰੀ ਉਸ ਤੋਂ ਵੀ ਜ਼ਿਆਦਾ ਪੈਣਗੀਆਂ।
ਰਵਨੀਤ ਸਿੰਘ
ਸਾਹਿਬ, ਕੀ ਲੱਗਦਾ ਵੀ ਤੁਹਾਨੂੰ ਤੁਹਾਡੇ ਪਿੰਡ ਚ ਪੱਪੀ ਪਰਾਸ਼ਰ ਜੀ
ਪਹਿਲੇ ਨੰਬਰ ਤੇ ਜਾਣਗੇ ਜੀ ਸਾਡੇ ਪਿੰਡ? ਹਾਂਜੀ।
ਅੱਗੇ ਕੰਮ ਨੇ ਜਿਹੜੇ ਕਰਵਾਉਣਗੇ ਵੀ ਤੁਹਾਡੇ ਫਿਰ?
ਵਿਕਾਸ ਦੇ ਕੰਮ ਕਰਵਾਉਣਗੇ। ਜੇ ਵਿਕਾਸ ਦੇ ਕੰਮ ਕਰਵਾਉਣਗੇ ਵੀ ਉਹ ਕੰਮਾਂ ਨੂੰ ਦੇਖ ਕੇ ਲੋਕ ਅਗਲੀ ਵਾਰੀ ਵੋਟਾਂ ਪਾਉਣਗੇ ਜੀ।
ਪਿਛਲੀ ਵਾਰੀ ਰਮਨੀਤ ਬਿੱਟੂ ਨੂੰ ਵੋਟਾਂ ਪਾਈਆਂ ਸੀ ਜੀ?
ਹਾਂਜੀ।
ਆਇਆ ਸੀ ਤੁਹਾਡੇ ਪਿੰਡ 'ਚ?
ਨਹੀਂ ਆਇਆ ਨਹੀਂ ਜੀ ਮੁੜ ਕੇ ਇੱਕ ਵਾਰੀ।
ਕਿਉਂ ਨਹੀਂ ਆਇਆ ਜੀ?
ਇਹ ਤਾਂ ਪਤਾ ਨਹੀਂ, ਉਹਨਾਂ ਦਾ ਕਲਚਰ ਆ ਵੀ ਜਿੱਤ ਕੇ ਘਰੇ ਬਹਿ ਜਾਓ, ਲੋਕਾਂ ਨੂੰ ਮਿਲੋ ਹੀ ਨਾ।
ਜੇ ਹੁਣ ਤੁਹਾਡੇ ਪਿੰਡ ਆਉਣਗੇ?
ਪਿੰਡ ਆਉਣਗੇ, ਆਉਣ, ਅਸੀਂ ਤਾਂ ਜਾਣਾ ਨਹੀਂ ਜੀ, ਨਾ ਅਸੀਂ ਮਿਲਣਾ।
ਕਰੋਗੇ ਉਹਨਾਂ ਦਾ?
ਨਹੀਂ ਜੀ, ਬਿਲਕੁਲ ਨਹੀਂ ਕਰਦੇ।
ਠੀਕ ਹੈ ਜੀ।